ਵੀ ਚੱਲਦੀ ਹੈ ਅਤੇ ਸਭ ਤੋਂ ਵੱਡੀ ਗੱਲ ਬੂਟਾ ਜੀ, ਜ਼ੀਰੋ ਬਿੱਲ ਵੀ ਆਉਂਦਾ।
ਹੂੰ।
ਇਹ ਸਭ ਤੋਂ ਵੱਡੀ ਗੱਲ ਹੈ। ਮੈਨੂੰ ਅੱਜ ਤੱਕ ਤੁਸੀਂ ਦੱਸ ਦਿਓ, ਸੱਤਰ ਪਝੱਤਰ ਸਾਲਾਂ ਦੇ ਵਿੱਚ ਅੱਜ ਤੱਕ ਕਿਹਦੇ ਘਰ ਦਾ ਬਿੱਲ ਜ਼ੀਰੋ ਆਇਆ ਜੀ? ਹੀ ਰੱਖਣ, ਨਾ ਕਿ ਬਾਹਰ ਰੱਖਣ।
ਹੂੰ।
ਇੱਕ ਇਹੋ ਜਿਹਾ ਸਿਸਟਮ ਕ੍ਰੀਏਟ ਕਰਨਾ ਚਾਹੁੰਦੇ ਹਾਂ ਵੀ ਬੱਚਿਆਂ ਨੂੰ ਬਾਹਰ ਜਾਣ ਦੀ ਲੋੜ ਹੀ ਨਾ ਪਵੇ, ਵੀ ਮਾਪੇ ਹੁਣ।
ਵੀ ਉਹ ਹੋ ਜਾਊਗਾ ਉਹ ਕਿ ਆਪਣਾ ਲੋਡ ਕਰਨਾ ਕਿ ਉਹ ਲੋਕਾਂ ਦਾ ਕਰਨਾ ਲੋਡ ਤੁਸੀਂ? ਕਈ ਵਾਰ ਰਾਜਨੀਤੀ 'ਚ ਜਾ ਕੇ ਲੋਕੀ ਆਪਣੀਆਂ ਕੋਠੀਆਂ, ਮਹਿੰਗੀ ਮਹਿੰਗੀਆਂ ਗੱਡੀਆਂ ਤੇ ਬੜੇ ਬੜੇ ਘੋੜੇ ਰੱਖਦੇ ਨੇ।
ਦੇਖੋ ਜੀ, ਵੈਸੇ ਗੱਲ ਤਾਂ ਹੈਗੀ ਹਾਸੇ ਵਾਲੀ ਜੀ।
ਹੂੰ।
ਮੇਰੇ ਕੋਲ ਚਾਰ ਸਾਲ ਪਹਿਲਾਂ ਵੀ ਬਾਈਕ ਸੀਗਾ, ਹੁਣ ਵੀ ਮੇਰੇ ਕੋਲ ਬਾਈਕ ਹੀ ਹੈ।
ਹੂੰ। ਹੂੰ।
ਸਭ ਤੋਂ ਵੱਡੀ ਗੱਲ ਹੈ ਜਿਹੜੀ ਲੋਕ ਦਿਖਾਵਾ, ਇਹ ਆਪਣਾ ਸ਼ਹਿਰ ਵੀ ਜਾਣਦਾ।
ਇਹ ਤਾਂ ਲੋਕ ਦਿਖਾਵਾ ਹੁੰਦਾ।
ਤੁਸੀਂ ਮੇਰੇ ਘਰੇ ਜਾ ਕੇ ਦੇਖ ਲਓ, ਕੋਈ ਮੈਂ ਬਹੁਤ ਤਗੜੇ ਕੋਈ ਘਰੋਂ ਨਹੀਂ ਹੈ। ਜਿਵੇਂ ਸਾਡੇ ਕਿ ਹਲਕਾ ਖੰਨੇ ਤੋਂ ਐਮ ਐਲ ਏ ਸਾਹਿਬ ਨੇ ਸਰਦਾਰ ਤਰੁਣਪ੍ਰੀਤ ਸਿੰਘ ਸੋਹਣ ਜੀ, ਉਹ ਇੱਕ ਇੰਨੇ ਕੁ ਇਮਾਨਦਾਰ ਛਵੀ ਦੇ ਬੰਦੇ ਨੇ।
ਹੂੰ।
ਉਹਨਾਂ ਨੇ ਜੋ ਕੁਛ ਆਪਣੇ ਖੰਨੇ ਵਾਸਤੇ ਕਰਤਾ ਡੇਢ ਸਾਲਾਂ ਦੇ ਵਿੱਚ, ਉਹ ਹੁਣ ਤੱਕ ਕਿਸੇ ਨੇ ਨਹੀਂ ਕਰਿਆ।
ਹੂੰ। ਅ, ਕਦੇ ਘਰਦਿਆਂ ਨੇ ਰੋਕਿਆ ਨਹੀਂ ਹੈ ਕਿ ਵੀ ਰਾਜਨੀਤੀ 'ਚ ਪੈਰ ਪਾਉਣ ਲੱਗੇ ਆ? ਅੱਜ ਕੱਲ੍ਹ ਤਾਂ ਆਪਣਾ ਹੀ ਆਪਣਾ ਵੈਰੀ ਹੋ ਜਾਂਦਾ।
ਦੇਖੋ ਜੀ, ਉਹ ਮੈਨੂੰ ਦਿਨ ਹੁਣ ਵੀ ਯਾਦ ਨੇ ਜਦੋਂ ਮੈਂ ਪਲੱਸ ਟੂ ਕਰਨ ਤੋਂ ਬਾਅਦ ਘਰਦਿਆਂ ਨੂੰ ਮੈਂ ਕਿਹਾ ਵੀ ਮੈਂ ਮੰਮੀ ਵੀ ਮੈਂ ਆਮ ਆਦਮੀ ਪਾਰਟੀ ਜੁਆਇਨ ਕਰਨ ਲੱਗਿਆ।
ਹੂੰ।
ਉਹਨਾਂ ਨੇ ਤਾਂ ਮੈਨੂੰ ਪਹਿਲਾਂ ਬਹੁਤ ਜ਼ਿਆਦਾ ਮੈਨੂੰ ਬੋਲੇ ਵੀ ਰਾਜਨੀਤੀ ਵਿੱਚ ਕੁਛ ਨਹੀਂ ਰੱਖਿਆ, ਪਰ ਮੈਂ ਉਹਨਾਂ ਨੂੰ ਸਮਝਾਇਆ ਵੀ ਮੰਮੀ, ਬਾਕੀ ਰਾਜਨੀਤਿਕ ਪਾਰਟੀਆਂ ਅਤੇ ਆਮ ਆਦਮੀ ਪਾਰਟੀ ਦੇ ਵਿੱਚ ਜ਼ਮੀਨ ਆਸਮਾਨ ਦਾ ਫਰਕ ਹੈ।
ਹੂੰ।
ਹੁਣ ਵੀ ਯਾਦ ਆ ਜਦੋਂ ਮੈਂ ਪਤਾ ਨਹੀਂ ਕੁੱਲ ਜਦੋਂ ਮੈਂ ਕੁੱਲ ਚਾਰ ਸਾਲ ਦਾ ਹੁੰਦਾ ਸੀ, ਉਦੋਂ ਮੇਰੇ ਬਾਪੂ ਜੀ ਦਾ ਦੇਹਾਂਤ ਹੋ ਗਿਆ ਸੀਗਾ।
ਹੂੰ। ਹੂੰ। ਕਿੱਦਾਂ ਹੋ ਗਿਆ ਜੀ?
ਉਹ ਤਬੀਅਤ ਠੀਕ ਨਹੀਂ ਰਹਿੰਦੀ ਸੀ, ਢਿੱਲੇ ਰਹਿੰਦੇ, ਬਿਮਾਰ ਰਹਿੰਦੇ ਸੀ ਅਤੇ ਉਹ ਡੈਥ ਹੋ ਗਈ ਸੀ ਉਹਨਾਂ ਦੀ।
ਓਕੇ।
ਉਦੋਂ ਮੈਂ ਕੁੱਲ ਚਾਰ ਸਾਲਾਂ ਦੀ ਸੀ, ਨਾ ਮੈਨੂੰ ਕੋਈ ਸੋਝੀ ਸੀਗੀ ਅਤੇ ਉਹ ਜਾਣੀ ਕਿ ਜ਼ਿੰਦਗੀ ਦਾ ਮੇਰਾ ਬਹੁਤ ਔਖਾ ਟਾਈਮ ਕਹਿ ਲਓ, ਜਿਵੇਂ ਕਹਿ ਲਓ ਦੁਆਵਾਂ, ਮਤਲਬ ਜੀ ਦੁਆਵਾਂ ਦੀ ਤੁਸੀਂ ਗੱਲ ਕੀਤੀ ਹੈ ਵੀ ਮੈਨੂੰ ਐਸੇ ਐਸੇ ਬੰਦਿਆਂ ਦੀ ਮਤਲਬ ਦੁਆਵਾਂ ਮਿਲ ਗਈਆਂ, ਐਸੇ ਐਸੇ ਮੇਰੇ ਭਾਈਆਂ ਦੀ, ਵੀਰਾਂ ਦੀ, ਮੇਰੇ ਚਾਚਿਆਂ ਦੀ, ਮੇਰੇ ਹੋਰਾਂ ਬੰਦਿਆਂ ਦੀ, ਜਿਹਨਾਂ ਨੇ ਮੈਂ ਲੋਕ ਸੇਵਾ ਦੇ ਕੰਮ ਕਰੇ ਨੇ, ਉਹਨਾਂ ਦੀਆਂ ਇੰਨੀਆਂ ਇੰਨੀਆਂ ਦੁਆਵਾਂ ਮਿਲ ਗਈਆਂ ਕਿ ਮੈਨੂੰ ਕਦੇ ਬਾਪੂ ਦੀ ਮਤਲਬ ਘਾਟ ਮਹਿਸੂਸ ਨਹੀਂ ਹੋਈ।
ਹੂੰ। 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 ਸਤਿ ਸ਼੍ਰੀ ਅਕਾਲ ਜੀ, ਮੈਂ ਬੂਟਾ ਸਿੰਘ ਲੱਦੜ। ਅ, ਇੱਥੇ ਵੀ ਪੰਜਾਬੀਆਂ ਦੀ, ਉੱਥੇ ਵੀ ਪੰਜਾਬੀਆਂ ਦੀ, ਹਰ ਥਾਂ ਪੰਜਾਬੀਆਂ ਦੀ ਚੱਲੇ ਨੇ ਚੱਲੇ। ਅੱਜ ਸਾਡੇ ਨਾਲ ਪੰਜਾਬੀ ਨੌਜਵਾਨ ਮੌਜੂਦ ਆ gurshirat Singh, ਜਿਹਨੇ ਬੜਾ ਹੀ ਨਾਂ ਖੱਟਿਆ ਛੋਟੀ ਉਮਰ ਦੇ ਵਿੱਚ। ਗੱਲਬਾਤ ਕਰਾਂਗੇ ਉਹਦੇ ਨਾਲ। ਅ, gurshirat Singh ਜੀ, ਹੋਰ ਸੁਣਾਓ ਜੀ, ਕਿੱਦਾਂ, ਠੀਕ ਠਾਕ ਹੋ?
ਸਭ ਤੋਂ ਪਹਿਲਾਂ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂਜੀ। ਅ, ਕਿੱਦਾਂ ਤੁਸੀਂ ਇਹ ਲਾਈਨ ਦੇ ਵਿੱਚ ਆਏ? ਜਿਵੇਂ ਕਹਿੰਦੇ ਪਹਿਲਾਂ ਸਮਾਜ ਸੇਵਕ ਰਹੇ ਹੋ ਤੁਸੀਂ।
ਹਾਂਜੀ, ਇਹ ਜੀ ਤਕਰੀਬਨ ਤਿੰਨ ਸਾਲ, ਤਿੰਨ ਚਾਰ ਸਾਲ ਪਹਿਲਾਂ ਦੋ ਹਜ਼ਾਰ ਵੀਹ ਦੇ ਵਿੱਚ ਜਦੋਂ ਮੈਂ ਆਪਣੀ ਪਲੱਸ ਟੂ ਕਲਾਸ ਕੰਪਲੀਟ ਕਰੀ, ਤਾਂ ਮੇਰੇ ਨਾਲ ਦੇ ਮਿੱਤਰਾਂ ਨੂੰ ਮੈਂ ਪੁੱਛਿਆ ਵੀ ਤੁਹਾਡਾ ਪੰਜਾਬ ਨੂੰ ਲੈ ਕੇ ਵੀ ਕੀ ਪਲਾਨ ਹੈ, ਅਗਾਂਹ ਤੁਹਾਡਾ ਇਨ ਫਿਊਚਰ ਕੀ ਪਲਾਨ ਹੈ?
ਹੂੰ।
ਉਹਨਾਂ ਨੇ ਮੈਨੂੰ ਹੱਸਦੇ ਹੋਏ ਕਿਹਾ ਵੀ ਯਾਰ ਉਰੇ ਕੀ ਹੈ, ਵੀ ਅਸੀਂ ਤਾਂ ਸਾਰੇ ਬਾਹਰ ਚੱਲੇ ਹਾਂ।
ਹੂੰ।
ਉਹ ਗੱਲ ਨੂੰ ਮੈਨੂੰ ਬੜੀ ਠੇਸ ਲੱਗੀ, ਤਾਂ ਮੇਰੇ ਮਨ ਦੇ ਵਿੱਚ ਅਚਾਨਕ ਖਿਆਲ ਆਇਆ ਕਿ ਉਰੇ ਪੰਜਾਬ ਦੇ ਵਿੱਚ ਰਹਿ ਕੇ ਪੰਜਾਬ ਦੇ ਲੋਕਾਂ ਦੀ ਸਾਨੂੰ ਸੇਵਾ ਕਰਨੀ ਚਾਹੀਦੀ, ਸਭ ਜੀ ਸਭ ਤੋਂ ਵੱਡੀ ਗੱਲ।
ਹੂੰ।
ਹਾਂਜੀ।
ਅ, ਸੇਵਾ ਕਿੱਦਾਂ ਸੇਵਾ ਕਰਨੀ ਚਾਹੀਦੀ ਹੈ, ਆਪਣੇ ਸਮਾਜ ਸੇਵੀ ਬਣ ਕੇ ਕਿ ਰਾਜਨੀਤੀ 'ਚ ਆ ਕੇ?
ਦੇਖੋ ਜੀ, ਕੁਝ ਸੇਵਾਵਾਂ ਵੀ ਐਸੀਆਂ ਨੇ ਜਿਹੜੀ ਰਾਜਨੀਤਿਕ ਪੱਧਰ 'ਤੇ ਵੀ ਹੁੰਦੀਆਂ ਨੇ, ਜਿਹੜੀ ਸੰਸਥਾ ਲੈਵਲ 'ਤੇ ਵੀ ਹੁੰਦੀਆਂ ਨੇ। ਤਾਂ ਅਸੀਂ ਦੋਹਾਂ ਨੂੰ ਮਿਲਾ ਕੇ ਇੱਕ ਵਧੀਆ ਲੋਕ ਸੇਵਕ, ਲੋਕਾਂ ਦੀ ਸੇਵਾ ਕਰਨੀ ਚਾਹੁੰਦੇ ਹਾਂ ਜੀ।
ਹੂੰ।
ਹਾਂਜੀ।
ਅ, ਕਿਹੜੀ ਪਾਰਟੀ ਨਾਲ ਤੁਸੀਂ ਤਾਲੁਕ ਰੱਖਦੇ ਹੋ?
ਮੈਂ ਜੀ ਪਿਛਲੇ ਤਿੰਨ ਸਾਲਾਂ ਤੋਂ ਆਮ ਆਦਮੀ ਪਾਰਟੀ ਦਾ ਵਫਾਦਾਰ ਸਿਪਾਹੀ ਬਣ ਕੇ ਪਾਰਟੀ ਦੀ ਅਤੇ ਖੰਨਾ ਸ਼ਹਿਰ ਦੀ ਸੇਵਾ ਲੱਗਿਆ ਹੋਇਆ ਜੀ ਕਰਨ।
ਬਾਕੀ ਪਾਰਟੀਆਂ ਕੋਈ ਕਰਦੀ ਨਹੀਂ ਹੈਗੀ ਤੁਸੀਂ ਸੇਵਾ, ਵੀ ਆਮ ਪਾਰਟੀ ਵੀ ਸੇਵਾ ਕਰਦੀ ਹੈ ਇੱਕ?
ਅਸਲ ਵਿੱਚ ਜੇ ਬਾਕੀ ਪਾਰਟੀਆਂ ਸੇਵਾ ਕਰਦੀਆਂ ਹੁੰਦੀਆਂ ਤਾਂ ਅੱਜ ਸਾਡੇ ਨੌਜਵਾਨ, ਸਾਡੇ ਵੀਰ ਭਰਾ ਬਾਹਰ ਨਾ ਬੈਠੇ ਹੁੰਦੇ, ਬਾਹਰਲੇ ਮੁਲਕਾਂ ਦੇ ਵਿੱਚ ਨਾ ਬੈਠੇ ਹੁੰਦੇ। ਜੇਕਰ ਬਾਕੀ ਪਾਰਟੀਆਂ ਸੇਵਾਵਾਂ ਕਰਦੀਆਂ ਹੁੰਦੀਆਂ ਤਾਂ ਸਾਡੇ ਭਰਾ ਅੱਜ ਬਾਹਰ, ਸਾਡੇ ਵੀਰ ਭੈਣ ਭਰਾ ਅੱਜ ਬਾਹਰ ਨਾ ਬੈਠੇ ਹੁੰਦੇ। ਮੇਰੀ ਸੋਚ ਇਹ ਹੈ ਜੀ।
ਹੂੰ। ਪੰਜਾਬ 'ਚ ਕਦੇ ਝਾਤੀ ਮਾਰੀ ਹੈ ਜਾ ਕੇ ਉਹ ਪਿੰਡਾਂ ਦੇ ਵਿੱਚ ਜਿੰਦੇ ਘਰ ਹਜੇ ਵੀ ਬੱਤੀ ਨਹੀਂ ਹੈਗੀ, ਮਕਾਨ ਨਹੀਂ ਹੈਗੇ?
ਬਿਲਕੁਲ ਜੀ, ਪੰਜਾਬ ਦੇ ਹਾਲਾਤਾਂ ਨੂੰ ਦੇਖਦੇ ਹੋਏ ਹੀ ਮੈਂ ਦੋ ਹਜ਼ਾਰ ਵੀਹ ਦੇ ਵਿੱਚ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ। ਜਿਹਨਾਂ ਘਰਾਂ ਦੇ ਵਿੱਚ ਬੱਤੀ ਨਹੀਂ ਆਉਂਦੀ ਸੀ, ਲਾਈਟਾਂ ਨਹੀਂ ਆਉਂਦੀ ਸੀ, ਜਿਹਨਾਂ ਘਰੇ ਦੀਵਾ ਨਹੀਂ ਚੱਲਦਾ ਸੀ, ਸਾਡੀ ਸਰਕਾਰ ਬਣੀ ਨੂੰ ਡੇਢ ਸਾਲ ਹੋਏ ਨੇ।
ਹੂੰ।
ਡੇਢ ਸਾਲ ਤੋਂ ਪਹਿਲਾਂ ਉਹਨਾਂ ਘਰਾਂ ਦਾ ਹਾਲ ਬਹੁਤ ਹੀ ਮਾੜਾ ਸੀ, ਪਰ ਹੁਣ ਤੁਸੀਂ ਜਾ ਕੇ ਦੇਖੋ, ਹੁਣ ਉੱਥੇ ਬੱਤੀ ਵੀ ਚੱਲਦੀ ਹੈ ਅਤੇ ਸਭ ਤੋਂ ਵੱਡੀ ਗੱਲ ਬੂਟਾ ਜੀ, ਜ਼ੀਰੋ ਬਿੱਲ ਵੀ ਆਉਂਦਾ।
ਹੂੰ।
ਇਹ ਸਭ ਤੋਂ ਵੱਡੀ ਗੱਲ ਹੈ। ਮੈਨੂੰ ਅੱਜ ਤੱਕ ਤੁਸੀਂ ਦੱਸ ਦਿਓ, ਸੱਤਰ ਪਝੱਤਰ ਸਾਲਾਂ ਦੇ ਵਿੱਚ ਅੱਜ ਤੱਕ ਕਿਹਦੇ ਘਰ ਦਾ ਬਿੱਲ ਜ਼ੀਰੋ ਆਇਆ ਜੀ? ਕਿਸੇ ਦਾ ਨਹੀਂ ਆਇਆ। ਅੱਜ ਤੁਸੀਂ ਉਹਨਾਂ ਘਰਾਂ ਦੇ ਵਿੱਚ ਜਾ ਕੇ ਖੁਸ਼ੀ ਦੀ ਲਹਿਰ ਦੇਖੋ ਜਿਨ੍ਹਾਂ ਦੇ ਘਰਾਂ ਦੇ ਵਿੱਚ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ ਅਤੇ ਜਿਹੜੇ ਬੇਹੱਦ ਖੁਸ਼ ਨੇ।
ਅ, ਗਰੰਟੀ ਬੰਪਰ ਜਿਹੜੇ ਤੁਹਾਡੇ ਹੁਣ ਅ, ਪੈਣ ਲੱਗ ਗਏ ਉਹ?
ਦੇਖੋ ਜੀ, ਕੁਝ ਗਰੰਟੀਆਂ ਉਹ ਪੂਰੀਆਂ ਹੋ ਗਈਆਂ, ਜ਼ੀਰੋ ਬਿੱਲ ਵਾਲੀ ਗਰੰਟੀ ਪੂਰੀ ਹੋ ਗਈ। ਹੋਰ ਗਰੰਟੀਆਂ ਵੀ ਉਹ ਨਾਲ ਦੇ ਨਾਲ ਉਹ ਬਸ ਜਾਰੀ ਲੱਗੇ ਨੇ ਕਰਨ, ਉਹਨਾਂ ਦੀ ਪਲੈਨਿੰਗ 'ਚ ਲੱਗੀ ਹੈ ਚੱਲਣ। ਉਹ ਵੀ ਹੌਲੀ ਹੌਲੀ ਸਾਰੀ ਗਰੰਟੀਆਂ ਪੂਰੀਆਂ ਹੋਣਗੀਆਂ। ਜਿਵੇਂ ਹਰ ਚੀਜ਼ ਨੂੰ ਬੂਟਾ ਜੀ ਸਮਾਂ ਲੱਗਦਾ, ਹੌਲੀ ਹੌਲੀ ਕਰਕੇ ਸਾਰਾ ਸਿਸਟਮ ਟਰੈਕ 'ਤੇ ਆਊ। ਸੱਤਰ ਪਝੱਤਰ ਸਾਲਾਂ ਦਾ ਗੰਦ ਸੀ, ਉਹ ਗੰਦ ਸਾਫ਼ ਕਰਨ ਨੂੰ ਬਹੁਤ ਕੁਝ ਸਮਾਂ ਲੱਗਦਾ, ਉਹ ਹੌਲੀ ਹੌਲੀ ਗੱਡੀ ਟਰੈਕ 'ਤੇ ਲੱ
ਅ, ਜਿਹੜੇ ਨੌਜਵਾਨ ਜੋ ਹੁੰਦੇ ਨੇ ਅੱਜ ਕੱਲ੍ਹ ਵੀ ਇੱਧਰ ਨੂੰ ਬੜੇ ਘੱਟ ਆਉਂਦੇ ਨੇ, ਰਾਜਨੀਤੀ 'ਚ ਕਿੱਦਾਂ ਤੁਸੀਂ ਪੈਰ ਇੱਧਰ ਨੂੰ ਮੋੜਿਆ?
ਦੇਖੋ ਜੀ, ਰਾਜਨੀਤੀ ਦੇ ਵਿੱਚ ਤਾਂ ਸਾਨੂੰ ਕੋਈ ਰਾਜਨੀਤੀ ਦਾ, ਪਹਿਲੀ ਗੱਲ ਤਾਂ ਰਾਜਨੀਤੀ ਦਾ ਸਾਨੂੰ ਕੋਈ ਸ਼ੌਂਕ ਨਹੀਂ, ਨਾ ਅਸੀਂ ਰਾਜਨੀਤੀ ਕੁਛ ਕਦੇ ਕੋਈ ਲੈਣਾ। ਅਸੀਂ ਤਾਂ ਹੁਣ ਸਭ ਤੋਂ ਪਹਿਲੀ ਗੱਲ ਲੋਕ ਸੇਵਾ, ਤਾਂ ਮੈਂ ਪਹਿਲਾਂ ਵੀ ਜ਼ਿਕਰ ਕਰਿਆ ਲੋਕ ਸੇਵਾ। ਸਾਡੇ ਤਾਂ ਮਨ ਦੇ ਵਿੱਚ ਇੱਕੋ ਹੀ ਸੁਪਨਾ ਹੈ ਵੀ ਸਾਡੇ ਜਿਹੜੀ ਵੀਰ ਭੈਣਾਂ ਜਿਹੜੇ ਬਾਹਰ ਨੇ, ਆਪਣੇ ਘਰਦਿਆਂ ਦੂਰ ਨੇ, ਉਹ ਪੰਜਾਬ ਦੇ ਵਿੱਚ ਵਸਣ, ਆਪਣਾ ਬਰਾਈਟ ਫਿਊਚਰ ਪੰਜਾਬ ਦੇ ਵਿੱਚ ਹੀ ਰੱਖਣ, ਨਾ ਕਿ ਬਾਹਰ ਰੱਖਣ।
ਹੂੰ।
ਇੱਕ ਇਹੋ ਜਿਹਾ ਸਿਸਟਮ ਕ੍ਰੀਏਟ ਕਰਨਾ ਚਾਹੁੰਦੇ ਹਾਂ ਵੀ ਬੱਚਿਆਂ ਨੂੰ ਬਾਹਰ ਜਾਣ ਦੀ ਲੋੜ ਹੀ ਨਾ ਪਵੇ, ਵੀ ਮਾਪੇ
ਉਹ ਹੋ ਜਾਊਗਾ ਉਹ ਕਿ ਆਪਣਾ ਲੋਡ ਕਰਨਾ ਕਿ ਉਹ ਲੋਕਾਂ ਦਾ ਕਰਨਾ ਲੋਡ ਤੁਸੀਂ? ਕਈ ਵਾਰ ਰਾਜਨੀਤੀ 'ਚ ਜਾ ਕੇ ਲੋਕੀ ਆਪਣੀਆਂ ਕੋਠੀਆਂ, ਮਹਿੰਗੀ ਮਹਿੰਗੀਆਂ ਗੱਡੀਆਂ ਤੇ ਬੜੇ ਬੜੇ ਘੋੜੇ ਰੱਖਦੇ ਨੇ।
ਦੇਖੋ ਜੀ, ਵੈਸੇ ਗੱਲ ਤਾਂ ਹੈਗੀ ਹਾਸੇ ਵਾਲੀ ਜੀ।
ਹੂੰ।
ਮੇਰੇ ਕੋਲ ਚਾਰ ਸਾਲ ਪਹਿਲਾਂ ਵੀ ਬਾਈਕ ਸੀਗਾ, ਹੁਣ ਵੀ ਮੇਰੇ ਕੋਲ ਬਾਈਕ ਹੀ ਹੈ। ਸਭ ਤੋਂ ਵੱਡੀ ਗੱਲ ਹੈ
ਇਹ ਤਾਂ ਲੋਕ ਦਿਖਾਵਾ ਹੁੰਦਾ।
ਲੋਕ ਦਿਖਾਵਾ ਇਹ ਆਪਣਾ ਸ਼ਹਿਰ ਵੀ ਜਾਣਦਾ, ਤੁਸੀਂ ਮੇਰੇ ਘਰੇ ਜਾ ਕੇ ਦੇਖ ਲਓ, ਕੋਈ ਮੈਂ ਬਹੁਤ ਤਗੜੇ ਕੋਈ ਘਰੋਂ ਨਹੀਂ ਹੈ। ਦੇਖੋ ਜੀ, ਜੇ ਕੋਈ ਐਵੇਂ ਦੀ ਕੋਈ ਪੈਸੇ ਵਾਲੀ ਕੋਈ ਲਾਲਚ ਵਾਲੀ ਗੱਲ ਮੇਰੇ ਮਨ ਦੇ ਵਿੱਚ ਹੁੰਦੀ, ਹੁਣ ਤੱਕ ਮੈਂ ਕਈ ਕੋਠੀਆਂ ਵੀ ਪਾ ਲੈਂਦਾ, ਕੋਠੀਆਂ ਕੀ ਮੈਂ ਖੁਦ ਦਾ ਖੁਦ ਹੀ ਇੱਕ ਕੋਠੀ ਪਾ ਲੈਂਦਾ, ਕਈ ਗੱਡੀਆਂ ਵੀ ਲੈ ਲੈਂਦਾ ਅਤੇ ਹੋਰ ਕੁਛ ਬਹੁਤ ਕੁਛ ਲੈਂਦਾ ਬਣਾ। ਪਰ ਤੁਸੀਂ ਮੇਰੇ ਘਰ ਜਾ ਕੇ ਸਕਦੇ ਹੋ, ਦੇਖ ਮੈਂ ਨੋਰਮਲ ਘਰੋਂ ਆ, ਕੋਈ ਉਵੇਂ ਕੋਈ ਹੈ ਨਹੀਂ। ਮੈਂ ਬਾਈਕ 'ਤੇ ਪਹਿਲਾਂ ਵੀ ਮੈਂ ਤੁਹਾਨੂੰ ਦੱਸਿਆ, ਜਿਵੇਂ ਚਾਰ ਸਾਲ ਪਹਿਲਾਂ ਵੀ ਮੈਂ ਬਾਈਕ 'ਤੇ ਬਾਈਕ 'ਤੇ ਸੀਗਾ ਅਤੇ ਚਾਰ ਸਾਲ ਬਾਅਦ ਵੀ ਸੱਤਾ ਦੇ ਵਿੱਚ ਆਉਣ ਤੋਂ ਬਾਅਦ ਵੀ, ਸਰਕਾਰ ਬਣਨ ਤੋਂ ਬਾਅਦ ਵੀ, ਸਰਕਾਰ ਬਣੀ ਨੂੰ ਡੇਢ ਸਾਲ ਹੋ ਗਏ, ਡੇਢ ਸਾਲ ਤੋਂ ਬਾਅਦ ਵੀ ਮੈਂ ਬਾਈਕ 'ਤੇ ਹੁਣ ਵੀ ਹਾਂ ਜੀ।
ਹੂੰ।
ਹਾਂਜੀ।
ਬਾਈਕ ਤੇ ਹੀ रहेਂਗੇ ਕਿ ਅੱਗੇ ਵੀ ਕੋਈ ਕਰਾਂਗੇ?
ਦੇਖੋ ਜੀ, ਇਮਾਨਦਾਰੀ ਨਾਲ ਤਾਂ ਬਾਈਕ 'ਤੇ ਹੀ ਰਵਾਂਗੇ।
ਹੂੰ।
ਇਮਾਨਦਾਰੀ ਦੇਖੋ ਇੱਕ ਐਸੀ ਚੀਜ਼ ਹੈ, ਇਮਾਨਦਾਰੀ ਲੈਣ ਨੂੰ ਬਹੁਤ ਉੱਥੇ ਤੱਕ ਲੈ ਜੇ, ਪਰ ਸਾਡੇ ਮਨ 'ਚ ਜਿਹੜੀ ਗੱਲ ਹੈ, ਇਮਾਨਦਾਰੀ ਜੋ ਸਾਨੂੰ ਦਊਗੀ ਉਹ ਅਸੀਂ ਰੱਖਣ ਨੂੰ ਰਾਜੀ ਹਾਂ।
ਹੂੰ। ਕਹਿੰਦਾ ਇਮਾਨਦਾਰੀ ਨਾਲ ਕਹਿੰਦਾ ਮੋਟਰਸਾਈਕਲ 'ਚ ਤੇਲ ਵੀ ਨਹੀਂ ਪੈਂਦਾ ਅੱਜ ਦੇ ਟਾਈਮ 'ਚ।
ਦੇਖੋ ਜੀ, ਇਮਾਨਦਾਰੀ ਨਾਲ ਇਮਾਨਦਾਰੀ ਨਾਲ ਮੇਰੀ ਸੋਚ ਇਹ ਹੈ, ਪਰ ਥੋੜ੍ਹਾ ਘੱਟ ਖਾ ਲਓ।
ਇਮਾਨਦਾਰੀ ਨਾਲ ਤੁਸੀਂ ਕੰਮ ਕਰਨਗੇ ਮੂਹਰੇ?
ਇਮਾਨਦਾਰੀ ਨਾਲ ਦੇਖੋ ਜੀ, ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਅਸੀਂ ਤਾਂ ਹੀ ਆਏ ਹਾਂ। ਆਮ ਆਦਮੀ ਪਾਰਟੀ ਪਿਛਲੇ ਤਿੰਨ ਸਾਲਾਂ ਤੋਂ ਪਿਛਲੇ ਤਿੰਨ ਸਾਲ ਤੋਂ ਅਸੀਂ ਤਾਂ ਹੀ ਜੁਆਇਨ ਕੀਤੀ ਸੀ ਕਿਉਂਕਿ ਬਹੁਤ ਇਮਾਨਦਾਰ ਸਰਕਾਰ ਹੈ। ਭਗਵੰਤ ਮਾਨ ਨੂੰ ਸਾਹਿਬ ਨੂੰ ਦੇਖਦੇ ਹੋਏ, ਭਗਵੰਤ ਮਾਨ ਜੀ ਦੀ ਇਮਾਨਦਾਰੀ ਦੇਖਦੇ ਹੋਏ ਅਸੀਂ ਤਾਂ ਹੀ ਇਸ ਪਾਰਟੀ ਵਿੱਚ ਪੈਰ ਰੱਖਿਆ ਸੀਗਾ ਜੀ।
ਹੂੰ।
ਹਾਂਜੀ।
ਤੁਹਾਡਾ ਹੁਣ ਪਲੇਟਫਾਰਮ ਕੀ ਲੈ ਕੇ ਆ ਰਹੇ ਖੰਨੇ ਵਾਸੀਆਂ ਵਾਸਤੇ, ਆਪਣੇ ਮੁਹੱਲਿਆਂ ਵਾਸਤੇ?
ਪਲੇਟਫਾਰਮ ਦੇਖੋ ਜੀ, ਬਹੁਤ ਕੁਛ ਸੋਚਿਆ ਪਿਆ। ਜਿਵੇਂ ਸਾਡੇ ਕਿ ਹਲਕਾ ਖੰਨੇ ਤੋਂ ਐਮ ਐਲ ਏ ਸਾਹਿਬ ਨੇ ਸਰਦਾਰ ਤਰੁਣਪ੍ਰੀਤ ਸਿੰਘ ਸੋਹਣ ਜੀ, ਉਹ ਇੱਕ ਅਨੇਕ ਇਮਾਨਦਾਰ ਛਵੀ ਦੇ ਬੰਦੇ ਨੇ। ਉਹਨਾਂ ਨੇ ਜੋ ਕੁਛ ਆਪਣੇ ਖੰਨੇ ਵਾਸਤੇ ਕਰਤਾ ਡੇਢ ਸਾਲਾਂ ਦੇ ਵਿੱਚ, ਉਹ ਹੁਣ ਤੱਕ ਕਿਸੇ ਨੇ ਨਹੀਂ ਕਰਿਆ। ਦੇਖੋ ਜਿਵੇਂ ਕਿ ਵਿਧਾਨ ਸਭਾ ਦੇ ਵਿੱਚ ਜਾ ਕੇ ਆਪਣੇ ਕਈ ਉਰੇ ਖੰਨੇ ਤੋਂ ਕੋਈ ਮੰਤਰੀ ਵੀ ਰਹੇ ਨੇ, ਐਮ ਐਲ ਏ ਵੀ ਕਈ ਰਹੇ ਨੇ, ਪਰ ਕਿਸੇ ਨੇ ਤੁਹਾਨੂੰ ਵੀ ਪਤਾ ਵਿਧਾਨ ਸਭਾ ਜਾ ਕੇ ਕਦੇ ਆਵਾਜ਼ ਨਹੀਂ ਚੁੱਕੀ। ਵਿਧਾਨ ਸਭਾ ਜਦੋਂ ਵੀ ਸੈਸ਼ਨ ਹੋਏ ਨੇ, ਇਹ ਆਪਣੇ ਵਾਸਤੇ ਖੁਸ਼ਖਬਰੀ ਦੀ ਗੱਲ ਹੈ, ਐਮ ਐਲ ਏ ਸਾਹਿਬ ਕਦੇ ਚੁੱਪ ਨਹੀਂ ਬੈਠੇ। ਉਹਨੇ ਹਰੇਕ ਕੋਈ ਮੁੱਦਾ ਉਹਨੇ ਖਾਲੀ ਨਹੀਂ ਜਾਣ ਦਿੱਤਾ, ਕੋਈ ਉਹਨੇ ਵਿਧਾਨ ਸਭਾ ਸੈਸ਼ਨ ਖਾਲੀ ਨਹੀਂ ਜਾਣ ਦਿੱਤਾ। ਉਹਨਾਂ ਨੇ ਆਪਣੇ ਖੰਨੇ ਦੇ ਲੈਵਲ ਦੇ ਪੱਧਰ 'ਤੇ ਇੱਕ ਇੱਕ ਖੰਨੇ ਨੂੰ ਜਿਹੜੀ ਚੀਜ਼ ਦੀ ਲੋੜ ਹੈ, ਉਹ ਇਕੱਲਾ ਇਕੱਲਾ ਸਵਾਲ ਵਿਧਾਨ ਸਭਾ ਦੇ ਵਿੱਚ ਚੱਕੇ।
ਕਦੇ ਘਰਦਿਆਂ ਨੇ ਰੋਕਿਆ ਨਹੀਂ ਹੈ ਕਿ ਵੀ ਰਾਜਨੀਤੀ 'ਚ ਪੈਰ ਪਾਉਣ ਲੱਗੇ ਆ? ਅੱਜ ਕੱਲ੍ਹ ਤਾਂ ਆਪਣਾ ਹੀ ਆਪਣਾ ਵੈਰੀ ਹੋ ਜਾਂਦਾ।
ਦੇਖੋ ਜੀ, ਉਹ ਮੈਨੂੰ ਦਿਨ ਹੁਣ ਵੀ ਯਾਦ ਨੇ ਜਦੋਂ ਮੈਂ ਪਲੱਸ ਟੂ ਕਰਨ ਤੋਂ ਬਾਅਦ ਘਰਦਿਆਂ ਨੂੰ ਮੈਂ ਕਿਹਾ ਵੀ ਮੈਂ ਮੰਮੀ ਵੀ ਮੈਂ ਆਮ ਆਦਮੀ ਪਾਰਟੀ ਜੁਆਇਨ ਕਰਨ ਲੱਗਿਆ। ਉਹਨਾਂ ਨੇ ਤਾਂ ਮੈਨੂੰ ਪਹਿਲਾਂ ਬਹੁਤ ਜ਼ਿਆਦਾ ਮੈਨੂੰ ਬੋਲੇ ਵੀ ਰਾਜਨੀਤੀ ਵਿੱਚ ਕੁਛ ਨਹੀਂ ਰੱਖਿਆ, ਪਰ ਮੈਂ ਉਹਨਾਂ ਨੂੰ ਸਮਝਾਇਆ ਵੀ ਮੰਮੀ ਬਾਕੀ ਰਾਜਨੀਤੀ ਪਾਰਟੀਆਂ ਅਤੇ ਆਮ ਆਦਮੀ ਪਾਰਟੀ ਦੇ ਵਿੱਚ ਜ਼ਮੀਨ ਆਸਮਾਨ ਦਾ ਫਰਕ ਹੈ। ਮੈਨੂੰ ਉਹ ਦਿਨ ਹੁਣ ਵੀ ਯਾਦ ਨੇ ਜਦੋਂ ਮੈਂ ਘਰਦਿਆਂ ਤੋਂ ਸੌ ਸੌ ਰੁਪਈਆ ਤੇਲ ਦਾ ਲੈ ਕੇ ਆਪਣੇ ਬਾਈਕ ਦੇ ਵਿੱਚ ਪੂਰਾ ਕਰਦਾ ਸੀ। ਘਰ ਦੇ ਮੈਨੂੰ ਕਹਿੰਦੇ ਸੀਗੇ ਵੀ ਤੂੰ ਆਹ ਕਰੀ ਤਾਂ ਜਾਂਦਾ, ਵੀ ਤੈਨੂੰ ਮਿਲੂਗਾ ਕੀ?
ਤਾਂ ਮੇਰਾ ਮੈਨੂੰ ਹੁਣ ਵੀ ਯਾਦ ਹੈ, ਮੇਰਾ ਹੁਣ ਜਵਾਬ ਹੁੰਦਾ ਸੀ ਵੀ ਬਸ ਮੈਂ ਮੰਮੀ ਜਿਹੜੇ ਮੇਰੇ ਮਿੱਤਰ ਬਾਹਰ ਚਲੇ ਗਏ ਵੀ ਮੈਂ ਹੋਰ ਨਹੀਂ ਜਾਣ ਦੇਣੇ, ਵੀ ਉਰੇ ਆਮ ਆਦਮੀ ਪਾਰਟੀ ਵਿੱਚ ਰਹਿ ਕੇ ਆਮ ਆਦਮੀ ਪਾਰਟੀ ਵਿੱਚ ਰਹਿ ਕੇ ਪੰਜਾਬ ਦਾ ਸਿਸਟਮ ਠੀਕ ਕਰਦਾ।
ਹੂੰ ਤੁਹਾਨੂੰ ਮਿਲਿਆ ਕੀ ਆ? ਜਿਵੇਂ ਮੈਂ ਹੁਣ ਤੁਹਾਡਾ ਕੁਐਸਚਨ ਦੇ ਮਾਤਾ ਦਾ ਵੀ ਤੈਨੂੰ ਮਿਲੂਗਾ ਕੀ, ਤੁਹਾਨੂੰ ਕੀ ਮਿਲਿਆ?
ਹਾਂਜੀ, ਦੇਖੋ, ਸਭ ਤੋਂ ਵੱਡੀ ਗੱਲ ਮੈਨੂੰ ਮਿਲਿਆ ਜੀ ਦੁਆਵਾਂ।
ਅੱਛਾ।
ਜਿਹਦੀ ਸਾਨੂੰ ਸਖਤ ਲੋੜ ਸੀਗੀ।
ਹੂੰ
ਦੁਆਵਾਂ ਦੇਖੋ ਕਿਸੇ ਕਿਸੇ ਨੂੰ ਮਿਲਦੀ।
ਮਾਤਾ ਦੀ ਦੁਆਵਾਂ ਮਿਲੀਆਂ ਤੈਨੂੰ?
<laughs> ਮਾਤਾ ਦੀ ਤਾਂ ਮਿਲ ਗਈਆਂ, ਪਰ ਉਹ ਕਹਿਣ ਦਾ ਭਾਵ ਵੀ ਹੋਰਾਂ ਮਾਤਾਵਾਂ ਦੀ ਵੀ ਮਿਲ ਗਈਆਂ ਮੈਨੂੰ ਜੀ, ਸਾ ਮੈਨੂੰ ਸਖਤ ਲੋੜ ਸੀਗੀ।
ਹੂੰ
ਉਹ ਕਹਿੰਦੇ ਨਹੀਂ, ਕਹਿੰਦੇ ਦੁਆਵਾਂ ਇੱਕ ਐਸੀ ਚੀਜ਼ ਹੈ ਵੀ ਉਹਦਾ ਪੈਸੇ ਨਾਲ ਕੋਈ ਤਾਲਮੇਲ ਨਹੀਂ, ਪੈਸੇ ਤੋਂ ਉੱਪਰ ਦੇ ਦੁਆਵਾਂ ਨੇ।
ਹੂੰ
ਇਸ ਟਾਈਮ ਮੈਂ ਦੁਆਵਾਂ ਬਹੁਤ ਖੱਟੀਆਂ ਹੋਈਆਂ ਨੇ ਜੀ।
ਇਹ ਦੁਆਵਾਂ ਲਿੱਤੀਆਂ ਨੇ, ਦੁਆਵਾਂ ਲੈਣ ਦਾ ਕਾਰਨ ਕੀ ਰਿਹਾ?
ਦੁਆਵਾਂ ਤੇ ਤਾਂ ਮੈਂ ਪਹਿਲਾਂ ਦੱਸਿਆ, ਮੈਂ ਮਾਤਾਵਾਂ ਦੀ ਦੁਆਵਾਂ ਤਾਂ ਬਹੁਤ ਲਿੱਤੀਆਂ, ਪਰ ਜਿਹੜੀ ਇੱਕ ਅਧੂਰੀ ਦੁਆ ਸੀਗੀ ਉਹ ਮੇਰੇ ਬਾਪੂ ਜੀ ਦੀ ਦੁਆ ਸੀਗੀ। ਮੈਨੂੰ ਹੁਣ ਵੀ ਯਾਦ ਆ, ਜਦੋਂ ਮੈਂ ਪਤਾ ਨਹੀਂ ਕੁੱਲ ਜਦੋਂ ਮੈਂ ਕੁੱਲ ਚਾਰ ਸਾਲ ਦਾ ਹੁੰਦਾ ਸੀ, ਉਦੋਂ ਮੇਰੇ ਬਾਪੂ ਜੀ ਦਾ ਦੇਹਾਂਤ ਹੋ ਗਿਆ ਸੀਗਾ।
ਕਿੱਦਾਂ ਹੋ ਗਿਆ ਜੀ?
ਉਹ ਤਬੀਅਤ ਠੀਕ ਨਹੀਂ ਰਹਿੰਦੀ ਸੀ, ਢਿੱਲੇ ਰਹਿੰਦੇ, ਬਿਮਾਰ ਰਹਿੰਦੇ ਸੀ ਅਤੇ ਉਹ ਡੈਥ ਹੋ ਗਈ ਸੀ ਉਹਨਾਂ ਦੀ।
ਅੱਛਾ।
ਉਦੋਂ ਮੈਂ ਕੁੱਲ ਚਾਰ ਸਾਲਾਂ ਦੀ ਸੀ, ਤਾਂ ਮੈਨੂੰ ਕੋਈ ਸੋਝੀ ਸੀਗੀ।
ਹਾਂ।
ਅਤੇ ਉਹ ਜਾਣੀ ਕਿ ਜ਼ਿੰਦਗੀ ਦਾ ਮੇਰਾ ਬਹੁਤ ਔਖਾ ਟਾਈਮ ਕਹਿ ਲਓ, ਜਿਵੇਂ ਕਹਿ ਲਓ ਦੁਆਵਾਂ, ਮਤਲਬ ਜੀ ਦੁਆਵਾਂ ਦੀ ਤੁਸੀਂ ਗੱਲ ਕੀਤੀ ਹੈ ਵੀ ਮੈਨੂੰ ਐਸੇ ਐਸੇ ਬੰਦਿਆਂ ਦੀ ਮਤਲਬ ਦੁਆਵਾਂ ਮਿਲ ਗਈਆਂ, ਐਸੇ ਐਸੇ ਮੇਰੇ ਭਾਈਆਂ ਦੀ, ਵੀਰਾਂ ਦੀ, ਮੇਰੇ ਚਾਚਿਆਂ ਦੀ, ਮੇਰੇ ਹੋਰਾਂ ਬੰਦਿਆਂ ਦੀ, ਜਿਹਨਾਂ ਨੇ ਮੈਂ ਲੋਕ ਸੇਵਾ ਦੇ ਕੰਮ ਕਰੇ ਨੇ, ਉਹਨਾਂ ਦੀਆਂ ਇੰਨੀਆਂ ਇੰਨੀਆਂ ਦੁਆਵਾਂ ਮਿਲ ਗਈਆਂ ਕਿ ਮੈਨੂੰ ਕਦੇ ਬਾਪੂ ਦੀ ਮਤਲਬ ਘਾਟ ਮਹਿਸੂਸ ਨਹੀਂ ਹੋਈ।
ਜਦੋਂ ਕਿ ਬਜ਼ੁਰਗਾਂ ਨੂੰ ਜਾ ਕੇ ਮਿਲਦੇ ਸੀ,
ਬਜ਼ੁਰਗਾਂ ਨੂੰ ਜਾ ਕੇ ਮਿਲਦੇ ਸੀਗੇ ਜਦੋਂ, ਮੈਨੂੰ ਕਦੇ ਐ ਨਹੀਂ ਲੱਗਿਆ ਵੀ ਮੇਰੇ ਬਾਪੂ ਦੀ ਦੁਆ ਮੇਰੇ ਨਾਲ ਹੈ ਨਹੀਂ, ਕਿਉਂਕਿ ਮੈਂ ਅਨੇਕ ਭਲੇ ਬੰਦਿਆਂ ਦੇ ਕੰਮ ਕਰੇ ਨੇ, ਉਹਨਾਂ ਨੇ ਮੈਨੂੰ ਇੰਨੀਆਂ ਇੰਨੀਆਂ ਦੁਆਵਾਂ ਦਿੱਤੀਆਂ ਨੇ, ਉਹਨਾਂ ਨੇ ਮੈਨੂੰ ਕਦੇ ਕੋਈ ਦੁਆ ਦੀ ਕੋਈ ਕਮੀ ਹੋਣ ਨਹੀਂ ਦਿੱਤੀ ਮੈਨੂੰ ਕਦੇ ਉਹਨਾਂ ਨੇ। ਹਾਂਜੀ।
ਜਿਹੜਾ ਘਾਟਾ ਜਾਣ ਦਾ ਉਹ ਤਾਂ ਕਦੇ ਪੂਰਾ ਹੋਣਾ ਨਹੀਂ ਹੈਗਾ, ਪਰ ਜਿਹੜੀ ਦਵਾਵਾਂ ਦੀ ਲੋੜ ਸੀ ਤੁਸੀਂ ਦਵਾਵਾਂ ਲਿੱਤੀਆਂ ਨੇ ਇੱਕ ਸੇਵਾ ਕਰਕੇ।
ਬਿਲਕੁਲ ਜੀ, ਬਿਲਕੁਲ।
ਹੁਣ ਤੁਹਾਡਾ ਸੁਪਨਾ ਕੀ ਆ, ਕੀ ਕਰਨਾ ਚਾਹੁੰਦੇ ਹੋ? ਐਂਡ 'ਤੇ ਆਖਰੀ ਸਵਾਲ ਤੁਹਾਡਾ।
ਮੇਰਾ ਇੱਕੋ ਇੱਕ ਸੁਪਨਾ ਉਰੇ ਕਿ ਜਿਹੜੇ ਸਾਡੇ ਵੀਰ ਭਰਾ ਉਰੀ ਬੈਠੇ ਨੇ, ਪੰਜਾਬ ਦੇ ਵਿੱਚ ਬੈਠੇ ਨੇ, ਉਹਨਾਂ ਨੂੰ ਮੈਂ ਬਾਹਰ ਨਹੀਂ ਜਾਣ ਦੇਣਾ, ਕਿਉਂਕਿ ਅਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਰਹਿ ਕੇ ਹੀ ਕੁਝ ਐਸੇ ਕੰਮ ਕਰਾਂਗੇ ਜਿਹੜਾ ਮ ਮ ਬੱਚਿਆਂ ਨੂੰ ਬਾਹਰ ਜਾਣ ਦੀ ਲੋੜ ਹੀ ਨਹੀਂ ਪੈਣੀ। ਸਭ ਤੋਂ ਪਹਿਲੀ ਵੱਡਾ ਸੁਪਨਾ ਮੇਰਾ ਇਹ। ਅਤੇ ਦੂਜੀ ਗੱਲ, ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਰੱਖਣਾ, ਇਹ ਮੇਰਾ ਸਭ ਤੋਂ ਪਹਿਲਾ ਸੁਪਨਾ ਹੈ। ਅੱਜ ਪਹਿਲਾਂ ਜੇ ਦੇਖਿਆ ਜਾਵੇ ਜਵਾਨੀ, ਹੁਣ ਤਾਂ ਚਲੋ ਥੋੜ੍ਹਾ ਬਹੁਤ ਠੱਲ੍ਹ ਪਾਈ ਹੋਈ ਹੈ। ਜਵਾਨੀ ਸਾਡੀ ਪਹਿਲਾਂ ਇਸ ਰਾਹ 'ਤੇ ਤੁਰ ਗਈ ਸੀ ਕਿ ਘਰ ਦੇ ਘਰ ਦੀਵੇ ਬੁਝ ਗਏ ਸੀਗੇ। ਅਤੇ ਇੱਕ ਸਾਡਾ ਵੱਡਾ ਸੁਪਨਾ ਇਹੀ ਹੈ ਕਿ ਸਭ ਤੋਂ ਵੱਡੀ ਗੱਲ ਵੀ ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਰੱਖਣਾ, ਉਸ ਮਾਵਾਂ ਦੇ ਪੁੱਤ ਹੋਰ ਮਰ ਨਹੀਂ ਦੇਣੇ ਜਿਹੜੇ ਟੀਕੇ ਲਾ ਲਾ ਕੇ ਨਹਿਰਾਂ 'ਤੇ ਮਰ ਗਏ। ਹਾਂਜੀ।
ਧੰਨਵਾਦ ਤੁਹਾਡਾ।
ਜਿਸ ਰੁੱਖ ਦੀ ਜੜ 'ਚ ਸਿਉਂਕ ਪੈ ਜੇ, ਉਹ ਸੁੱਕ ਜਾਂਦਾ, ਸੁੱਕ ਜਾਂਦਾ, ਜਿੰਨਾ ਮਰਜ਼ੀ ਦਿਓ ਪਾਣੀ, ਟਾਹਣਾ ਇੱਕ ਇੱਕ ਕਰਕੇ ਟੁੱਟ ਜਾਂਦਾ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਅ, ਜਲਦੀ ਮਿਲਦੇ ਹਾਂ ਕੋਈ ਨਵੀਂ ਅਪਡੇਟ ਲੈ ਕੇ। ਬਹੁਤ ਬਹੁਤ ਧੰਨਵਾਦ ਜੀ।